ਵਜੂਦ ਹੈ ਤੇ ਸਰਸਾ ਨੰਗਲ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਪਰਿਵਾਰ, ਬਹੁਤ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਮੇਰੇ ਸਾਰੇ ਭਰਾ ਬੈਠੇ ਆ, ਪਿਆਰੇ ਪਿਆਰੇ ਬੱਚੇ, ਉਹਨਾਂ ਦੇ ਮਾਤਾ ਪਿਤਾ, ਇਸ ਸਕੂਲ ਦਾ ਸਟਾਫ, ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ, ਜ਼ਿਲ੍ਹਾ ਪ੍ਰਸ਼ਾਸਨ ਤੋਂ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਤੁਸੀਂ ਸਭ ਤਾਂ ਇਸ ਚੀਜ਼ ਦੇ ਗਵਾਹ ਹੋ, ਇਸ ਪੰਡਾਲ ਦੇ ਵਿੱਚ ਮੈਂ ਦੇਖ ਰਿਹਾ ਸਾਡੇ ਬਹੁਤ ਸਾਰੇ ਸਾਥੀ ਆਏ ਹੈ। ਤੁਸੀਂ ਘਰ ਘਰ ਜਾ ਕੇ ਜਿੱਥੇ ਪਾਰਟੀ ਲਈ ਵੋਟਾਂ ਮੰਗੀਆਂ, ਉੱਥੇ ਆਪਣੇ ਭਰਾ ਲਈ ਵੋਟਾਂ ਮੰਗੀਆਂ। ਬੜੀ ਔਖੀ ਇਹ ਲੜਾਈ ਸੀ ਦੋ ਹਜ਼ਾਰ ਬਾਈ ਦੀ। ਤੁਸੀਂ ਆਪਾਂ ਸਾਰੇ ਮਿਲ ਕੇ ਆਪਣੇ ਹਲਕੇ ਦੇ ਇੱਕ ਇੱਕ ਪਿੰਡ 'ਚ ਗਏ, ਇੱਕ ਇੱਕ ਸ਼ਹਿਰ ਦੀ ਇੱਕ ਇੱਕ ਗਲੀ 'ਚ ਘੁੰਮੇ ਤੇ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਮੌਕਾ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਸਕੂਲ ਠੀਕ ਕਰਾਂਗੇ। ਪਹਿਲੀ ਵਾਰੀ ਰਾਜਨੀਤੀ ਦੇ ਇਤਿਹਾਸ 'ਚ ਕਿਸੇ ਨੇ ਕਿਹਾ ਸੀ ਕਿ ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ, ਵਰਨਾ ਹੋਰ ਹੀ ਚੀਜ਼ਾਂ ਤੇ ਵੋਟਾਂ ਮੰਗੀਆਂ ਜਾਂਦੀਆਂ ਸੀ। ਤੇ ਲੋਕਾਂ ਨੇ ਵੀ, ਇਹ ਪੰਜਾਬ ਦੀ ਸਿਆਣਪ ਹੈ ਕਿ ਪੰਜਾਬ ਨੇ ਬਾਨਵੇਂ ਸੀਟਾਂ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਦੇ ਨਾਮ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਇਸ ਮਹਾਨ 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 ਨਗਰੀ ਖਾਲਸੇ ਦੀ ਜਨਮ ਭੂਮੀ ਤੋਂ ਮੈਨੂੰ ਮੌਕਾ ਮਿਲਿਆ, ਮੈਂ ਐਮਐਲਏ ਬਣਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਮੇਰੇ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਆਪਣੇ ਮੰਤਰੀ ਮੰਡਲ 'ਚ ਲਿਆ ਤੇ ਮੈਨੂੰ ਕਿਹਾ ਕਿ ਹੁਣ ਸਰਕਾਰੀ ਸਕੂਲ ਠੀਕ ਕਰਨਾ ਹੈ, ਤੂੰ ਸਿੱਖਿਆ ਦਾ ਵਿਭਾਗ ਸਾਂਭਣਾ। ਯਕੀਨ ਮੰਨਿਓ ਜੀ, ਜੋ ਮਿਲਿਆ ਵਿਰਾਸਤ 'ਚ, ਨਾ ਸਰਕਾਰੀ ਸਕੂਲਾਂ ਚਾਰ ਦੀਵਾਰੀ ਸੀ, ਨਾ ਬਾਥਰੂਮ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਸਿਕਿਉਰਿਟੀ ਗਾਰਡ, ਬੱਸਾਂ, ਵਿਦੇਸ਼ ਟ੍ਰੇਨਿੰਗ, ਇਹ ਤਾਂ ਭੁੱਲ ਹੀ ਜਾਓ। ਕੋਈ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ ਸੀ, ਕੰਡਿਆਂ ਦਾ ਤਾਜ ਸੀ, ਬੱਚਿਆਂ ਦੀ ਤਾਂ ਕਦੀ ਗੱਲ ਹੀ ਨਹੀਂ ਹੁੰਦੀ ਸੀ। ਮੈਂ ਜੀ ਪਿਛਲੇ ਤਿੰਨ ਸਾਲ ਦਿਨ ਰਾਤ ਇੱਕ ਕੀਤਾ, ਜਿੱਥੇ ਆਪਣੀ ਇਸ ਧਰਤੀ, ਆਪਣੇ ਹਲਕੇ ਦੇ ਲੋਕਾਂ 'ਚ ਸਾਰਾ ਵਿਚਰਿਆ, ਉੱਥੇ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਛੱਡਿਆ, ਪੰਜਾਬ ਦਾ ਕੋਈ ਵਿਧਾਨ ਸਭਾ ਹਲਕਾ ਨਹੀਂ ਛੱਡਿਆ। ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਅਜਨਾਲਾ, ਖੇਮਕਰਨ, ਗੁਰਦਾਸਪੁਰ, ਪਠਾਨਕੋਟ, ਰਾਜਾ ਸਾਂਸੀ, ਸਭ ਜਗ੍ਹਾ ਜਾ ਜਾ ਕੇ ਸਰਕਾਰੀ ਸਕੂਲ ਦੇਖੇ ਤੇ ਇੱਕ ਜਨੂਨ ਦੇ ਨਾਲ ਕੰਮ ਕੀਤਾ। ਅੱਜ ਜੋ ਪੰਜਾਬ ਦੇ ਵਿੱਚ ਇਹ ਤਿਉਹਾਰ ਹੋਇਆ, ਇਹ ਤੁਹਾਡੇ ਪੁੱਤ, ਤੁਹਾਡੇ ਭਰਾ ਦੀ ਮਿਹਨਤ ਹੈ ਪਿਛਲੇ ਤਿੰਨ ਸਾਲਾਂ ਦੀ। ਅੱਜ ਪੰਜਾਬ ਦੇ ਵਿੱਚ ਸਿਰਫ ਅੱਜ ਦੇ ਰੋਜ਼ ਸਾਢੇ ਤਿੰਨ ਸੌ ਸਕੂਲਾਂ 'ਚ ਉਦਘਾਟਨ ਹੋਇਆ। ਹਰ ਵਿਧਾਇਕ, ਹਰ ਐਮਐਲਏ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਮੇਅਰ, ਡਿਪਟੀ ਮੇਅਰ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਤੇ ਸਾਡੇ ਮੁੱਖ ਮੰਤਰੀ ਸਾਹਿਬਾਨ ਵੀ ਕਿਸੇ ਨਾ ਕਿਸੇ ਸਕੂਲ 'ਚ। ਤੇ ਪੂਰੀ ਵਿਰੋਧੀਆਂ ਨੂੰ ਤਕਲੀਫ ਹੈ ਬਹੁਤ ਪਰੇਸ਼ਾਨ ਨੇ। ਪਰੇਸ਼ਾਨ ਪਤਾ ਕਿਉਂ ਨੇ? ਆਪ ਦੇ ਬੱਚੇ ਪੜ੍ਹਦੇ ਆ ਮਹਿੰਗੇ ਸਕੂਲਾਂ 'ਚ, ਮਹਿੰਗੇ ਸਕੂਲ, ਵੱਡੀਆਂ ਗੱਡੀਆਂ, ਲੰਬੀਆਂ ਗੱਡੀਆਂ ਉਹਨਾਂ ਨੂੰ ਛੱਡਣ ਜਾਂਦੀਆਂ ਨੇ। ਹੁਣ ਉਹ ਕਹਿੰਦੇ ਕਿ ਸਰਕਾਰੀ ਸਕੂਲਾਂ ਦੀ ਗੱਲ ਕਿਉਂ ਹੋਣ ਲੱਗ ਪਈ? ਮੇਰਾ ਮਕਸਦ ਮੇਰਾ ਮਕਸਦ ਸਿਰਫ ਇੰਨਾ ਹੈ ਕਿ ਸਿੱਖਿਆ ਜ਼ਿੰਦਗੀ ਜ਼ਿੰਦਾਬਾਦ ਹੋਣੀ ਚਾਹੀਦੀ ਹੈ। ਅੱਜ ਅਸੀਂ ਆਪਣੇ ਟੀਚਰਸ ਨੂੰ ਕਿਹਾ, ਕਹਿੰਦੇ ਨਹੀਂ ਨਹੀਂ, ਇਹ ਕੀ ਕਰ ਰਹੇ? ਮੈਂ ਆਪਣੇ ਟੀਚਰਸ ਨੂੰ ਕਿਹਾ, ਮੈਂ ਕਿਹਾ ਕੰਮ ਹੋਇਆ ਆਪਣੀ ਆਪਣੀ ਫੇਸਬੁੱਕ ਤੇ ਪਾਓ। ਕਹਿੰਦੇ ਆਹ ਕੀ ਕਰਵਾ ਰਹੇ? ਕਿਉਂ? ਅਗਰ ਪ੍ਰਾਈਵੇਟ ਸਕੂਲ ਵਾਲੇ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਹੀਂ ਕਰ ਸਕਦੇ? ਕਹਿੰਦੇ ਜੀ ਇੰਨੇ ਨੀਂਹ ਪੱਥਰ ਰੱਖੇ ਗਏ ਆ, ਇੰਨੇ ਉਦਘਾਟਨ ਹੋਣਗੇ। ਉਦਘਾਟਨ ਤਾਂ ਹੋ ਰਿਹਾ ਜੇ ਕੰਮ ਹੋਇਆ ਹੈ। ਮੇਰਾ ਸਵੇਰ ਦਾ ਪੰਜਵਾਂ ਸਕੂਲ ਹੈ, ਇਸ ਤੋਂ ਬਾਅਦ ਮੈਂ ਹੁਣ ਰੋਪੜ ਹਲਕੇ 'ਚ ਜਾਣਾ, ਚਮੋਲੀ ਵਸੇ ਜਾਣਾ। ਇੱਥੇ ਵੀ ਹਰ ਜਗ੍ਹਾ ਕੰਮ ਹੋਇਆ ਤੇ ਮੈਂ ਉੱਥੇ ਜਾ ਕੇ ਹਰ ਫੰਕਸ਼ਨ 'ਚ ਪੂਰੇ ਜਿਹੜੇ ਪੰਡਾਲ ਦੇ ਵਿੱਚ ਜਿੰਨੇ ਵੀ ਲੋਕ ਬੈਠੇ ਉਹਨਾਂ ਨੂੰ ਪੁੱਛਦਾ ਸੀ ਵੀ ਹਾਂ ਕੰਮ ਹੋਇਆ ਪਿੰਡ, ਜਿਹੜੇ ਪਿੰਡ ਗਿਆ ਉਹ ਕਹਿੰਦੇ ਜੀ ਹਾਂ ਹੋਇਆ। ਹੁਣ ਤੁਹਾਨੂੰ ਪੁੱਛ ਰਹੇ ਆ, ਇਹ ਮੇਰਾ ਆਪਣਾ ਹਲਕਾ ਹੈ, ਸਰਸਾ ਨੰਗਲ ਦੀ ਸਾਰੀ ਪੰਚਾਇਤ ਬੈਠੀ ਹੈ, ਸਰਪੰਚ ਸਾਹਿਬ ਬੈਠੇ, ਸਾਰੇ ਮੋਹਤਬਰ ਬੈਠੇ ਹੈ। ਵੀਹ ਲੱਖ ਰੁਪਏ ਦੀ ਚਾਰ ਦੀਵਾਰੀ ਬਣੀ ਹੈ, ਕਦੀ ਸੋਚ ਵੀ ਨਹੀਂ ਸਕਦੇ ਸੀ। ਹੋਇਆ ਜੀ ਕਿ ਕੰਮ ਨਹੀਂ ਹੋਇਆ? ਹੱਥ ਖੜਾ ਕਰਕੇ ਦੱਸੋ ਸਰਸਾ ਨੰਗਲ। ਮੇਰਾ ਕਿ ਮੇਰੇ ਕਰਕੇ ਪਾਰਟੀ ਦੇ ਕਰੋ ਆ ਹੋਇਆ। ਦੁਬਾਰਾ ਖੜੇ ਕਰੋ, ਦੁਬਾਰਾ ਖੜੇ। ਨਹੀਂ, ਜੇ ਕੰਮ ਹੋਇਆ ਤਾਂ ਹੱਥ ਖੜਾ ਕਰਿਓ। ਆ ਵੀਹ ਲੱਖ ਰੁਪਏ ਦੀ ਲਾਗਤ ਦੇ ਨਾਲ, ਵੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀ ਕਲਾਸਰੂਮ ਅਜੇ ਬਣ ਰਹੇ, ਉਹਦਾ ਉਦਘਾਟਨ ਅਜੇ ਬਾਅਦ ਚੋਂ ਕਰਾਂਗੇ। ਸਕੂਲਾਂ ਤੇ ਲੱਗੇ ਹੋਏ ਆ ਜੀ, ਪਾਗਲਾਂ ਵਾਂਗੂ, ਦੀਵਾਨਿਆਂ ਵਾਂਗੂ। ਕੀਰਤਪੁਰ ਸਾਹਿਬ ਦੇ ਪ੍ਰਿੰਸੀਪਲ ਬੈਠੇ ਆ ਸਾਡੇ ਸਤਿਕਾਰਯੋਗ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰੇ ਇੱਕ ਕੀਰਤਪੁਰ ਸਾਹਿਬ ਦੀ ਹੋਰ ਸਾਰੀ ਟੀਮ ਵੀ ਬੈਠੀ ਹੈ। ਬਾਰਾਂ ਕਰੋੜ ਰੁਪਏ ਲਾਗਤ ਲਾ ਕੇ ਸਕੂਲ ਤਿਆਰ ਕਰਵਾ ਰਹੇ ਆ, ਬਾਰਾਂ ਕਰੋੜ ਰੁਪਇਆ। ਪੂਰੇ ਜ਼ਿਲ੍ਹੇ 'ਚ ਇਦਾਂ ਦਾ ਕੋਈ ਸਕੂਲ ਨਹੀਂ ਹੋਊਗਾ। ਹਰ ਸਕੂਲ 'ਚ ਆਲੋਵਾਲ ਦਾ ਸਕੂਲ ਸ਼ਾਨਦਾਰ ਹੋ ਰਿਹਾ, ਕੋਟਬਾਲੇ ਦੇ ਸਕੂਲ, ਸਾਰੇ ਸਕੂਲਾਂ 'ਚ ਲੱਗੇ ਹੋਏ ਆ। ਮੰਗੂਵਾਲ ਦਵਾੜੀ ਦਾ ਸਕੂਲ ਢਾਹ ਕੇ ਨਵਾਂ ਬਣਾ ਰਹੇ ਆ। ਇਹ ਕੰਮ ਕਰ ਰਹੇ ਨੇ ਸਾਡੇ ਬੱਚਿਆਂ ਲਈ। ਤੁਸੀਂ ਸਾਡੇ ਹਲਕੇ ਤਾਂ ਪੰਜ ਸਕੂਲਾਂ 'ਚ ਬੱਸ ਸਰਵਿਸ ਚੱਲਦੀ ਹੈ। ਕਦੀ ਸਰਕਾਰੀ ਸਕੂਲ 'ਚ ਬੱਸ ਸਰਵਿਸ ਦੇਖੀ ਸੀ? ਸਰਕਾਰੀ ਸਕੂਲਾਂ ਸਿਕਿਉਰਿਟੀ ਗਾਰਡ। ਸਾਡੇ ਬੱਚੇ ਜੇਈ ਵਰਗੇ ਇਮਤਿਹਾਨ ਕਲੀਅਰ ਕਰਨ ਲੱਗ ਗਏ, ਸਾਡੇ ਬੱਚਿਆਂ ਨੂੰ ਵਧੀਆ ਯੂਨੀਫਾਰਮ ਮਿਲਣ ਲੱਗ ਗਈ। ਮੇਰਾ ਸੁਪਨਾ ਹੈ ਕਿ ਸਾਡੇ ਬੱਚੇ, ਅੱਜ ਇਹ ਨੀਂਹ ਪੱਥਰ ਤੇ ਇੱਕ ਬਹਾਨਾ ਹੈ ਕਿ ਸਾਰੇ ਆ ਰਹੇ ਹੈ, ਅੱਜ ਸਾਰੇ ਐਮਐਲਏ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹੈ, ਬੱਚਿਆਂ ਦਾ ਕੌਨਫੀਡੈਂਸ ਵੱਧਦਾ। ਅੱਜ ਇਸ ਸਕੂਲ ਦੇ ਵਿੱਚ ਇੱਕ ਯੰਗ ਆਈਏਐਸ ਆਫੀਸਰ ਆਏ ਹੈ, ਚੰਦਰ ਜੋਤੀ ਜੀ। ਮੈਂ ਚਾਹੂੰਗਾ ਬੱਚਿਆਂ ਨੂੰ ਮਿਲਣ, ਬੱਚਿਆਂ ਨੂੰ ਕੌਨਫੀਡੈਂਸ ਮਿਲਦਾ ਕਿ ਇੱਕ ਆਈਏਐਸ ਆਫੀਸਰ ਕਿੱਦਾਂ ਦਾ ਹੁੰਦਾ। ਯੰਗ ਪੀਸੀਐਸ ਆਏ ਹੈ ਰੋਪੜ ਦੇ ਐਸਡੀਐਮ ਸਾਹਿਬ, ਉਹ ਮਿਲਣ, ਪਤਾ ਲੱਗੇ ਬੱਚਿਆਂ ਨੂੰ। ਚਲੋ ਮੈਂ ਤਾਂ ਉਹਨਾਂ ਦਾ ਆਪਣਾ, ਮੈਨੂੰ ਮਿਲਦੇ ਰਹਿੰਦੇ ਆ। ਡੀਐਸਪੀ ਸਾਹਿਬ ਖੜੇ ਖੜੇ, ਕੋਈ ਨਾ ਬੱਚਿਆਂ ਨੇ ਇਹਨਾਂ ਨੂੰ ਦੇਖ ਕੇ ਕੋਈ ਪੁਲਿਸ ਵਾਲਾ ਬਣਨਾ ਚਾਹੂਗਾ, ਕੋਈ ਆਈਏਐਸ ਬਣਨਾ ਚਾਹੂਗਾ। ਇਸ ਗੱਲ ਤੋਂ ਤਕਲੀਫ ਹੈ ਕਿ ਇਹ ਸਰਕਾਰੀ ਸਕੂਲਾਂ 'ਚ ਮੇਲੇ ਕਿਉਂ ਲੱਗਣ ਲੱਗ ਗਏ, ਮੈਗਾ ਪੀਟੀਐਮ ਕਿਉਂ ਹੋਣ ਲੱਗ ਗਈ। ਅਸੀਂ ਤਾਂ ਇਦਾਂ ਹੀ ਕੰਮ ਕਰਾਂਗੇ ਜੀ।
ਅਗਲੇ ਪੰਜਾਹ ਦਿਨ ਇਹ ਤਿਉਹਾਰ ਚੱਲਣਾ ਹੈ। ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਜਿਹੜੇ ਹੈ ਉਦਘਾਟਨ ਹੋਣੇ। ਤੇ ਮੈਨੂੰ ਖੁਸ਼ੀ ਇਸ ਗੱਲ ਦੀ, ਜਦੋਂ ਮੈਂ ਲਿਸਟ ਦੇਖ ਰਿਹਾ ਸੀ ਇੱਕ ਕਾਬਲ ਮੰਤਰੀ ਦੀ, ਮੈਂ ਇਹ ਕਹੂੰਗਾ ਇਹ ਮੈਨੂੰ ਖੁਸ਼ੀ ਹੋਈ। ਮੈਨੂੰ ਡਰ ਸੀ ਕਿਤੇ ਇਹ ਨਾ ਹੋ ਜਾਵੇ ਕਿ ਕਿਤੇ ਅਨੰਦਪੁਰ ਸਾਹਿਬ ਦੂਜੇ ਨੰਬਰ ਤੇ ਆ ਜਾਵੇ। ਮੈਂ ਜਦੋਂ ਲਿਸਟ ਬਣਾਈ ਨਾ, ਸਾਰੇ ਬਾਰਾਂ ਹਜ਼ਾਰ ਸਕੂਲਾਂ ਦਾ ਉਦਘਾਟਨ ਹੋਣਾ, ਤੇ ਦੇਖਿਆ ਕਿ ਪੰਜਾਬ ਦਾ ਕਿਹੜਾ ਹਲਕਾ ਜਿੱਥੇ ਸਭ ਤੋਂ ਵੱਧ ਸਕੂਲਾਂ ਦਾ ਕੰਮ ਹੋਇਆ, ਉਹ ਸ਼੍ਰੀ ਅਨੰਦਪੁਰ ਸਾਹਿਬ ਸੀ। ਕਿਉਂ ਇਸ ਕਿਉਂ ਇੱਥੇ ਬੈਠੇ ਲੋਕਾਂ ਨੇ ਮੈਨੂੰ ਉੱਥੇ ਤੱਕ ਪਹੁੰਚਾਇਆ। ਜੇ ਤੁਸੀਂ ਐਮਐਲਏ ਨਾ ਬਣਾਉਂਦੇ ਤਾਂ ਮੈਂ ਮੰਤਰੀ ਨਹੀਂ ਬਣਦਾ। ਜਿੱਥੇ ਆਪਾਂ ਇਸ ਧਰਤੀ ਦੀ ਸੇਵਾ ਕਰ ਰਹੇ ਹਾਂ, ਇੱਥੇ ਜਿੰਨਾ ਵਿਕਾਸ ਹੋ ਸਕੇ ਉਹ ਲੱਗੇ ਹੋਏ ਆ। ਉੱਥੇ ਇਹ ਮਾਣ ਤੁਹਾਡੇ ਹਲਕੇ ਨੂੰ ਮਿਲਿਆ ਤੇ ਅੱਜ ਜੋ ਦੁਆਵਾਂ ਜੋ ਸਭ ਮਿਲ ਰਹੀਆਂ, ਇਹ ਇਕੱਲਾ ਹਰਜੋਤ ਬੈਂਸ ਨਹੀਂ, ਇੱਥੇ ਬੈਠੇ ਹਰ ਇੱਕ ਆਮ ਆਦਮੀ ਪਾਰਟੀ ਦੇ ਸਾਥੀ ਦਾ, ਮੇਰੇ ਦੋਸਤਾਂ, ਮੇਰੇ ਭਰਾਵਾਂ ਦਾ, ਤੁਹਾਡਾ ਵੀ ਇੱਕ ਫਰਜ਼ ਹੈ, ਤੁਸੀਂ ਤੁਹਾਡਾ ਵੀ ਭੂਮਿਕਾ ਹੈ, ਤੁਹਾਡੀ ਵੀ ਭੂਮਿਕਾ ਹੈ। ਤੇ ਨਾਲ ਹੀ ਧੰਨਵਾਦ ਸਾਡੇ ਸਾਰੇ ਟੀਚਰਸ ਦਾ। ਇਸ ਸਕੂਲ ਦਾ ਸਟਾਫ ਬਹੁਤ ਵਧੀਆ ਹੈ ਜੀ। ਇਸ ਸਕੂਲ ਦੇ ਵਿੱਚ ਖਾਸੀਅਤ ਹੈ ਸਾਡੇ, ਜਿਵੇਂ ਇੱਥੋਂ ਹੀ ਬੱਚੇ ਨੇ ਹੁਣ weight lifting, ਇੱਥੇ weight lifting ਦੇ ਬੱਚੇ ਬਹੁਤ ਸ਼ੌਕੀਨ ਹੈ, ਤਾਂ ਅਸੀਂ ਇਸ ਨੂੰ ਹੋਰ ਵਧੀਆ, ਬਹੁਤ ਸ਼ਾਨਦਾਰ ਆਉਣ ਵਾਲੇ ਦਿਨਾਂ 'ਚ ਇਹਨੂੰ ਹੋਰ, ਇਹਦੇ ਵਿੱਚ ਲਗਭਗ ਪੈਂਤੀ ਚਾਲੀ ਲੱਖ ਰੁਪਏ ਦਾ ਕੰਮ ਹੋ ਚੁੱਕਿਆ ਤੇ ਪੈਂਹਠ ਲੱਖ ਰੁਪਏ ਹੋਰ ਆ ਰਿਹਾ, ਲਗਭਗ ਇੱਕ ਕਰੋੜ ਰੁਪਏ ਸਕੂਲ ਤੇ ਲੱਗਣਾ। ਤੇ ਮੈਂ ਤਾਂ ਹਮੇਸ਼ਾ ਕਹਿੰਦਾ ਕਿ ਆਪਣੇ ਹਲਕੇ ਲਈ ਸਕੂਲ, ਵੈਸੇ ਤਾਂ ਪੂਰੇ ਪੰਜਾਬ ਲਈ, ਪਰ ਇੱਥੇ ਤਾਂ ਇਹ ਤਾਂ ਘਰ ਦਾ ਹੈ, ਤਾਂ ਕਿ ਲੋਕ ਦੇਖਣ ਕਿ ਇੱਕ, ਇੱਕ ਐਜੂਕੇਸ਼ਨ ਮਿਨਿਸਟਰ ਦੇ ਕਨਸਟੀਟੂਐਂਸੀ ਦੇ ਸਕੂਲ ਕਿੱਦਾਂ ਦੇ ਨੇ। ਇਸ ਕਰਕੇ ਅੱਜ ਜਦੋਂ ਇਸ ਤਿਉਹਾਰ ਦੀ ਸ਼ੁਰੂਆਤ ਹੋਈ ਤਾਂ ਮੈਂ ਆਪ ਜੀ ਦਾ ਸਕੂਲ ਚੁਣਿਆ ਤੇ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੇਰੀ ਇੱਜ਼ਤ, ਤੁਸੀਂ ਮੇਰਾ ਮਾਣ ਰੱਖਿਆ, ਆਪ ਸਭ ਆਏ ਹੋ। ਤੇ ਆਪ ਸਭ ਨੂੰ ਬੇਨਤੀ ਹੈ ਕਿ ਹੁਣ ਇਹ ਵੀ ਮੈਂ ਨਿਮਰਤਾ ਸਹਿਤ ਹੱਥ ਜੋੜ ਕੇ ਹਰ ਜਗ੍ਹਾ ਤੋਂ ਕਹਿ ਰਿਹਾ ਕਿ ਹਜੇ ਵੀ ਕੋਈ ਕਮੀ ਹੋ ਸਕਦੀ ਹੈ। ਮੈਂ ਇਹ ਨਹੀਂ ਕਹਿੰਦਾ ਸਾਰੇ ਸਕੂਲ ਠੀਕ ਕਰਤੇ, ਪਰ ਹਾਂ ਪਿਛਲੇ ਤਿੰਨ ਸਾਲਾਂ 'ਚ ਕੰਮ ਬਹੁਤ ਕੀਤਾ। ਅੱਜ ਪੰਜਾਬ ਦੇ ਵਿੱਚ ਕੋਈ ਵੀ ਏਦਾਂ ਦਾ ਸਕੂਲ ਨਹੀਂ ਜਿੱਥੇ ਬਾਉਂਡਰੀ ਵਾਲ ਨਾ ਹੋਵੇ। ਸਾਰੇ ਸਕੂਲਾਂ ਚਾਰ ਦੀਵਾਰੀ ਬਣਾਤੀ ਜੀ। ਵੀਹ ਹਜ਼ਾਰ ਸਕੂਲ ਹੈ, ਅੱਠ ਹਜ਼ਾਰ ਤੋਂ ਵੱਧ ਸਕੂਲਾਂ 'ਚ ਚਾਰ ਦੀਵਾਰੀ ਬਣੀ ਹੈ, ਕਈ ਹਜ਼ਾਰ ਕਿਲੋਮੀਟਰ ਲੰਬੀ ਬਣਦੀ ਹੈ। ਕੋਈ ਸੌ ਡੇਢ ਸੌ ਜਿੱਥੇ ਕੋਈ ਡਿਸਪਿਊਟ ਹੈ, ਕੋਈ ਝਗੜਾ ਹੈ, ਕੋਈ ਰੌਲਾ ਹੈ, ਉਹਨੂੰ ਛੱਡ ਕੇ ਬਾਕੀ ਸਾਰੇ ਬਣਾਤੇ। ਹਰ ਸਕੂਲ 'ਚ ਬਾਥਰੂਮ ਬਣਾਤੇ, ਹਰ ਸਕੂਲ 'ਚ ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਹਰ ਸਕੂਲ ਦੇ ਵਿੱਚ ਪੀਣ ਵਾਲਾ ਪਾਣੀ ਦਿੱਤਾ, ਵਾਈਫਾਈ ਦੇ ਦਿੱਤਾ, ਬੱਚਿਆਂ ਦੇ ਲਈ ਬੜਾ ਕੁਝ ਕਰ ਰਹੇ ਹਾਂ, ਇਹ ਕੀਤਾ। ਤੇ ਹੁਣ ਇਸ ਨੂੰ ਅੱਗੇ ਲੈ ਕੇ ਜਾਣਾ ਹੈ। ਨੀਂਹ ਪੱਥਰ ਇੱਕ ਬਹਾਨਾ ਹੈ ਤਾਂ ਕਿ ਆਫੀਸਰਸ ਆਣ, ਐਮਐਲਏਜ਼ ਆਣ, ਸਰਪੰਚ ਆਣ ਸਕੂਲਾਂ 'ਚ। ਟੀਚਰਸ ਦੀ ਕੋਈ ਪ੍ਰੋਬਲਮ ਹੈ ਛੋਟੀ ਮੋਟੀ, ਉਹ ਇੱਕਦਮ ਹੀ ਜਦੋਂ ਇੰਨੇ ਅਧਿਕਾਰੀ ਆਉਂਦੇ ਆ, ਮੰਤਰੀ ਆਉਂਦੇ ਆ, ਐਮਐਲਏ ਆਉਂਦੇ ਆ, ਆਫੀਸਰਸ ਆਉਂਦੇ ਆ, ਉਹ ਹੁੰਦਾ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ। ਅਸਲੀ ਨੀਂਹ ਪੱਥਰ, ਅਸਲੀ ਕਾਮਯਾਬੀ ਉਦੋਂ ਹੈ ਜਦੋਂ ਸਾਡੇ ਇੱਥੇ ਪੜ੍ਹਦੇ ਬੱਚੇ ਬੱਚੀਆਂ, ਜਦੋਂ ਇਹਨਾਂ ਵਿੱਚੋਂ ਕੋਈ ਬੱਚੀ ਦੋ ਸਾਲ ਬਾਅਦ, ਪੰਜ ਸਾਲ ਬਾਅਦ, ਸੱਤ ਸਾਲ ਬਾਅਦ, ਦਸ ਸਾਲ ਬਾਅਦ ਕਿਤੇ ਮਿਲੂਗੀ ਵੱਡੀ ਅਧਿਕਾਰੀ ਬਣ ਕੇ ਤੇ ਕਹੂਗੀ ਸਰ ਮੈਂ ਸਰਸਾ ਨੰਗਲ ਸਕੂਲ ਚੋਂ ਪੜ੍ਹੀ ਹੈ। ਉਹ ਅਸਲੀ ਨੀਂਹ ਪੱਥਰ ਹੈ। ਜਦੋਂ ਇੱਥੋਂ ਪੜ੍ਹਿਆ ਕੋਈ ਬੱਚਾ ਕੋਈ ਵੱਡਾ ਖਿਡਾਰੀ ਬਣੂਗਾ, ਵੱਡਾ ਪੁਲਿਸ ਅਫਸਰ ਬਣੂਗਾ, ਉਹ ਉਹ ਤੇ ਅਸੀਂ ਇਹਨਾਂ ਦੇ ਬੱਚਿਆਂ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਇਹ ਸਿਰਫ ਸਿਰਫ ਸੁਪਨੇ ਅਮੀਰਾਂ ਦੇ ਬੱਚੇ ਨਹੀਂ ਦੇਖ ਸਕਦੇ, ਗਰੀਬਾਂ ਦੇ ਬੱਚਿਆਂ ਨੂੰ ਵੀ ਹੱਕ ਹੈ। ਤਾਂ ਇਹਨਾਂ ਬੱਚਿਆਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ ਤੇ ਇਹ ਸਫ਼ਰ, ਇਹ ਵਿਕਾਸ ਦਾ ਸਫ਼ਰ ਇਹ ਇਦਾਂ ਹੀ ਜਾਰੀ ਰਹੂਗਾ। ਅਸੀਂ ਹੋਰ ਮਿਹਨਤ ਦੇ ਨਾਲ ਸਾਡੇ ਸਾਰੀ ਟੀਮ, ਸਾਡੇ ਸਾਰੇ ਅਧਿਆਪਕ ਸਾਹਿਬਾਨ, ਇੰਨੇ ਵਧੀਆ ਅਧਿਆਪਕ ਸਾਹਿਬਾਨ ਹੈ, ਪੰਜ ਸੱਤ ਪਰਸੈਂਟ ਹੀ ਸੀ ਜੀ, ਮੈਂ ਦੇਖ ਲਿਆ, ਤਿੰਨ ਸਾਲ ਮੰਤਰੀ ਰਹਿ ਕੇ ਦੇਖ ਲਿਆ, ਐਵੇਂ ਬਦਨਾਮ ਕੀਤਾ ਸੀ ਮਹਿਕਮੇ ਨੂੰ। ਉਹ ਸਿਰਫ ਪੰਜ ਸੱਤ ਪਰਸੈਂਟ ਹੈ ਜੋ ਨਹੀਂ ਤਾਂ ਉਹਨੇ ਅੱਜ ਵੀ ਅੱਜ ਵੀ ਉਹ ਕੁਛ ਨਾ ਕੁਛ ਨੈਗੇਟਿਵ ਲਿਖੇ, ਇਹਦੇ ਸਾਲ ਵੀ ਨੈਗੇਟਿਵ ਹੀ ਲਿਖਣਗੇ, ਉਹਦਾ ਕੰਮ ਹੀ ਹੈ ਕਾਲੇ ਝੰਡੇ ਦਿਖਾਣਾ। ਪਰ ਪਚਾਨਵੇਂ ਪਰਸੈਂਟ ਟੀਚਰਸ ਮਹਾਨ ਨੇ, ਬਹੁਤ ਵਧੀਆ ਟੀਚਰਸ ਨੇ। ਇੰਨੇ ਵਧੀਆ ਟੀਚਰਸ ਕਿਸੇ ਪ੍ਰਾਈਵੇਟ ਸਕੂਲ 'ਚ ਨਹੀਂ, ਉਹਨਾਂ ਨੂੰ ਕਦੀ ਸਰਕਾਰਾਂ ਦਾ ਸਾਥ ਨਹੀਂ ਮਿਲਿਆ। ਹੁਣ ਅਸੀਂ ਇੱਕ ਟੀਮ ਬਣ ਕੇ ਕੰਮ ਕਰ ਰਹੇ ਹਾਂ ਤੇ ਦੇਖਿਓ ਸਾਡੇ ਸਰਕਾਰੀ ਸਕੂਲ ਕਿਵੇਂ ਚਮਕਣਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਆਉਣ ਲਈ, ਅੱਜ ਦੇ ਇਸ ਪ੍ਰੋਗਰਾਮ ਦੇ ਲਈ ਵਿੱਚ। ਤੇ ਇਦਾਂ ਹੀ ਇਕੱਤੀ ਮਈ ਤੱਕ ਇਹ ਤਿਉਹਾਰ ਚੱਲਣਾ ਹੈ, ਤਾਂ ਸਾਡੇ ਕਿਉਂਕਿ ਸਭ ਤੋਂ ਵੱਧ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਹੋਣੇ ਆ। ਮੈਂ ਜਿੱਥੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ ਤੇ ਸਾਰੇ ਸਿੱਖਿਆ ਮਹਿਕਮੇ ਦੀ ਟੀਮ ਨੂੰ, ਉੱਥੇ ਆਮ ਆਦਮੀ ਪਾਰਟੀ ਦੇ ਸਾਡੇ ਪਰਿਵਾਰ ਨੂੰ ਵੀ ਕਹੂੰਗਾ ਕਿ ਤਿਆਰੀਆਂ ਖਿੱਚ ਲਓ। ਪੂਰੇ ਪੰਜਾਬ 'ਚ ਸਭ ਤੋਂ ਵੱਧ ਸ਼ੋਰ ਜਿਹੜਾ ਤੇ ਸਭ ਤੋਂ ਵੱਧ ਇਕੱਠ ਹੈ ਸਕੂਲਾਂ 'ਚੋਂ ਸਾਡੇ ਇਲਾਕੇ 'ਚ ਹੋਣੇ ਚਾਹੀਦੇ, ਕਿ ਸਭ ਤੋਂ ਵੱਧ ਕੰਮ ਇੱਥੇ ਹੋਇਆ। ਤੇ ਜਦੋਂ ਇਹ ਬਹਾਨਾ ਤਾਂ ਇਹਦੇ ਨਾਲ ਹੋਰ ਵੀ ਬਹੁਤ ਕੁਝ ਪਿੰਡ ਦੇ ਜਿਹੜੇ ਕੰਮ ਹੈ ਉਹ ਹੋ ਸਕਦੇ ਜਦੋਂ ਹਰ ਸਕੂਲ 'ਚ ਜਾਵਾਂਗੇ। ਤੇ ਤੁਸੀਂ ਇਸ ਦੀ ਤਿਆਰੀ ਕਰੋ। ਆਪ ਸਭ ਦਾ ਬਹੁਤ।
Street lit, stars bright, color it just right. Wow, what a sight.
Mango Frooti, fresh and juicy. Too much fun.